ਮਿੰਟੂ ਜੀ, ਆਪਾਂ ਵੱਡੀ ਖਬਰ ਵੱਲ ਵਧਦੇ ਹਾਂ। ਅੱਜ ਦੀ ਸਭ ਤੋਂ ਵੱਡੀ ਖਬਰ ਅੰਮ੍ਰਿਤਪਾਲ ਸਿੰਘ ਦੇ ਸਹੁੰ ਚੁੱਕਣ ਦੀ ਆ।
ਜੀ ਜੀ
ਸਹੁੰ ਚੁੱਕ ਲਈ ਗਈ ਹੈ, ਪਰ ਬਹੁਤ ਸਾਰੀਆਂ ਸ਼ਰਤਾਂ, ਬਹੁਤ ਸਾਰੀ ਸੁਰੱਖਿਆ ਨਾਲ ਲੱਗੀ ਹੋਈ ਸੀ।
ਜੀ
ਕਿਤੇ ਨਾ ਕਿਤੇ ਸੁਰੱਖਿਆ ਦੇ ਨਾਲ ਇਹ ਸਵਾਲ ਵੀ ਉੱਠਦੇ ਆ ਵੀ ਪਹਿਲਾਂ ਪੈਰੋਲ ਦਿੱਤੀ ਗਈ, 4 ਦਿਨਾਂ ਦਾ ਕਿਹਾ ਗਿਆ, ਫਿਰ ਉਹ ਜਲਦੀ ਜਲਦੀ ਚ ਸਹੁੰ ਚੁਕਾ ਕੇ ਉਹਨਾਂ ਨੂੰ ਵਾਪਸ ਵੀ ਕਹਿੰਦੇ ਲੈ ਕੇ ਜਾਇਆ ਜਾ ਰਿਹਾ।
ਜੀ।
ਕਿਸ ਤਰ੍ਹਾਂ ਇਹ ਪੂਰਾ ਅੱਜ ਦਾ ਜਿਹੜਾ ਇਹ ਹੋਇਆ ਜੀ?
ਵੇਖੋ, ਗੱਲ ਇਹ ਆ ਕਿ ਜਿਹੜਾ ਇਸ ਤਰ੍ਹਾਂ ਦਾ ਆਪਾਂ ਦੇਖ ਰਹੇ ਹਾਂ ਕਿ ਸਿਕਿਉਰਿਟੀ ਦਾ ਇੰਤਜ਼ਾਮ ਵਗੈਰਾ, ਉਹ ਸਾਰੀਆਂ ਗੱਲਾਂ ਜਿਹੜੀਆਂ ਪਹਿਲਾਂ ਹੀ ਕਿਤੇ ਨਾ ਕਿਤੇ ਹੈਗੀਆਂ ਸੀ, ਅੰਦਾਜ਼ਨ ਸੰਭਾਵੀ ਸੀਗੀਆਂ।
ਹੂੰ ਜੀ।
ਕੱਲ੍ਹ ਇੱਕ ਸਵਾਲ ਕੀਤਾ ਗਿਆ ਸੀਗਾ ਕਿ ਸ਼ਾਇਦ ਲਾਈਵ ਹੋਏਗਾ ਕਿ ਨਹੀਂ, ਉਹ ਸਵਾਲ ਸੀ, ਤੇ ਮੈਂ ਤੁਹਾਨੂੰ ਉਹਦੇ 'ਚ ਵੀ ਦੱਸਿਆ ਸੀਗਾ ਕਿ ਇਹ ਮੁਨੱਸਰ ਕਰਦਾ ਹੈ, ਨਿਰਭਰ ਕਰਦਾ ਹੈ ਸਪੀਕਰ ਤੇ ਜਾਂ ਕੇਂਦਰੀ ਗ੍ਰਹਿ ਮੰਤਰਾਲੇ ਤੇ, ਨਹੀਂ ਤਾਂ ਜਿਸ ਤਰ੍ਹਾਂ ਦਾ ਮਾਹੌਲ ਆ ਲੱਗਦਾ ਨਹੀਂ ਹੈ, ਉਮੀਦ ਨਹੀਂ ਹੈ, ਉਮੀਦ ਨਹੀਂ ਹੈ, ਤੇ ਉਹ ਹੋਇਆ ਵੀ ਉਵੇਂ ਹੀ ਆ।
ਬਿਲਕੁਲ, ਵੀਡੀਓ ਜਾਂ ਉਹਦਾ ਕੋਈ। ਹੂੰ ਜੀ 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 ਜੀ। ਹੋਇਆ ਵੀ ਉਵੇਂ ਹੀ, ਹੋਇਆ ਵੀ ਉਵੇਂ ਜੀ।
ਤੁਸੀਂ ਦੇਖੋ ਕਿ ਸਿਕਿਉਰਿਟੀ ਕਿੰਨੀ ਟਾਈਟ ਆ ਕਿ ਤੜਕੇ 4 ਵਜੇ ਡਿਬਰੂਗੜ੍ਹ ਜੇਲ੍ਹ ਦਾ ਦਰਵਾਜ਼ਾ ਖੁਲਵਾ ਲਿਆ ਜਾਂਦਾ ਹੈ।
ਹੂੰ
ਉਸ ਤੋਂ ਬਾਅਦ ਨੇੜਲੇ ਏਅਰ ਬੇਸ ਤੇ ਜਾ ਕੇ ਇੰਡੀਅਨ ਏਅਰ ਫੋਰਸ ਦਾ ਜਹਾਜ਼ ਜਿਹੜਾ ਹੈ ਉਹ ਲੈ ਕੇ ਤੇ ਉੱਥੋਂ ਦਿੱਲੀ ਲਈ ਉਡਾਨ ਭਰ ਲਈ ਜਾਂਦੀ ਆ।
ਜੀ। ਹੂੰ
ਸਿਕਿਉਰਿਟੀ ਦੇ ਇੰਤਜ਼ਾਮਾਤ ਕੁਝ ਇਸ ਤਰ੍ਹਾਂ ਦੇ ਸੀ ਕਿ ਤੁਸੀਂ ਦੇਖੋ ਕਿ ਪੂਰੇ ਇੰਡੀਆ ਦੀ ਜਿਹੜੀ ਪ੍ਰਮੁੱਖ ਪ੍ਰੈਸ ਹੈ ਉਹ ਇੱਕ ਫੋਟੋ ਕਲਿੱਕ ਕਰਨ ਵਾਸਤੇ ਜਾਂ ਇੱਕ ਵਿਜ਼ੂਅਲ ਹਾਸਲ ਕਰਨ ਵਾਸਤੇ ਉੱਥੇ ਜਮਾਵੜਾ ਲਾ ਕੇ ਬੈਠੀ ਸੀ।
ਹੂੰ ਜੀ ਜੀ ਬਿਲਕੁਲ।
ਇੱਕ ਵੀ ਹੁਣ ਤੱਕ ਕਲੀਅਰ ਕੋਈ ਫੋਟੋ ਹਾਸਲ ਨਹੀਂ ਕਰ ਪਾਇਆ, ਜਦ ਕਿ ਜਿਹੜੇ ਪ੍ਰੈਸ ਫੋਟੋਗ੍ਰਾਫਰ ਹੁੰਦੇ ਆ, ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸ ਦੇਵਾਂ ਕਿ ਉਹ ਬਹੁਤ ਜਗਾੜੀ, ਬਹੁਤ ਤੇਜ਼ ਤੇ ਬਹੁਤ ਮਤਲਬ ਕਿ ਕਹਿ ਲਓ ਕਿ ਐਕਟਿਵ ਹੁੰਦੇ ਆ।
ਨਹੀਂ ਹੋਈ। ਹੂੰ ਜੀ। ਹੂੰ
ਇਹਦਾ ਮਤਲਬ ਕਿ ਸਿਕਿਉਰਿਟੀ ਦੇ ਇੰਤਜ਼ਾਮ ਐਸੇ ਕੀਤੇ ਸੀਗੇ ਕਿ ਬਈ ਮਾੜੀ ਮੋਟੀ ਕੋਈ ਫੋਟੋ ਜਾਂ ਵੀਡੀਓ ਵੀ ਨਹੀਂ ਜਾਣ ਦੇਣੀ ਬਾਹਰ।
ਨਹੀਂ ਜੀ।
ਤੇ ਜਿਹੜੇ ਉਹ ਨਿਯਮ ਬਣਾਏ ਗਏ ਜਾਂ ਜਿਹੜੀ ਸਖਤਾਈ ਕੀਤੀ ਗਈ, ਸ਼ਾਇਦ ਇਸੇ ਗੱਲ ਦਾ ਇਹਨਾਂ ਨੂੰ ਕੋਈ ਡਰ ਹੋਏਗਾ ਕਿ ਅੰਮ੍ਰਿਤਪਾਲ ਸਿੰਘ ਕੋਈ ਸਟੇਟਮੈਂਟ ਜਾਰੀ ਉੱਥੋਂ ਨਾ ਕਰ ਦੇਣ।
ਹੂੰ ਜੀ।
ਫਿਰ ਜੋ ਫੈਮਿਲੀ ਦੇ ਨਾਲ ਮੁਲਾਕਾਤ ਤੈਅ ਕੀਤੀ ਗਈ ਸੀਗੀ, ਜੋ ਕਿਸੇ ਵੀ ਕੈਦੀ ਦਾ, ਨਜ਼ਰਬੰਦ ਵਿਅਕਤੀ ਦਾ ਅਧਿਕਾਰ ਹੈ, ਤਾਂ ਉਹ ਮੁਲਾਕਾਤ ਵੀ ਇਸ ਤਰ੍ਹਾਂ ਕਰਵਾਈ ਗਈ ਕਿ ਪਹਿਲਾਂ ਜਿਹੜੇ ਮੁਲਾਕਾਤੀ ਸੀ ਉਹ ਪਾਸੇ ਬਿਠਾਏ ਗਏ ਸੀ, ਫਿਰ ਤਾਲਮੇਲ ਦੇਖਿਆ ਗਿਆ ਕਿਹੜੇ ਕਿਹੜੇ ਬੰਦੇ ਆਏ।
ਹੂੰ
ਸ਼ਾਇਦ ਹੋ ਸਕਦਾ ਕਿ ਲਿਸਟ ਬਣਾ ਕੇ, ਹਾਂਜੀ ਲਿਸਟ ਬਣਾ ਕੇ ਸ਼ਾਇਦ ਉਹਨਾਂ ਦਾ ਬੈਕਗ੍ਰਾਉਂਡ ਪਤਾ ਕੀਤਾ ਗਿਆ ਹੋਵੇ।
ਘਟਾ ਵੀ ਦਿੱਤੇ ਗਏ ਨਾ। ਹੂੰ
ਫਿਰ ਪਹਿਲਾਂ 3 ਕਹੇ ਗਏ, ਫਿਰ 2 ਕਹੇ ਗਏ।
ਜੀ ਜੀ।
ਇਸ ਤੋਂ ਇਲਾਵਾ ਨੇੜੇ ਨਹੀਂ ਜਾਣ ਦਿੱਤਾ ਗਿਆ। ਆਪਣੇ ਪੰਜਾਬ ਦੇ ਵਿੱਚੋਂ ਕੁਝ ਰਿਪੋਰਟਰ ਉੱਥੇ ਪਹੁੰਚੇ ਹੋਏ ਸਨ, ਉਹਨਾਂ ਨੂੰ ਨੇੜੇ ਫਟਕਣ ਨਹੀਂ ਦਿੱਤਾ।
ਹੂੰ
ਤਾਂ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਸਿਕਿਉਰਿਟੀ ਦੇ ਉਹਨਾਂ ਦੇ ਇੰਤਜ਼ਾਮ ਜਿਹੜੇ ਸੀਗੇ ਉਹ ਬਿਲਕੁਲ ਉਲੀਕੇ ਹੋਏ ਸੀਗੇ ਕਿ ਅਸੀਂ ਇਸ ਤਰ੍ਹਾਂ ਲਿਆਉਣਾ, ਇਸ ਤਰ੍ਹਾਂ ਬਈ ਲਿਆ ਕੇ ਦੋਵੇਂ MPs ਜਿਹੜੇ ਆ ਉਹਨਾਂ ਨੂੰ ਹਲਫ ਦਵਾ ਕੇ ਇਸ ਤਰ੍ਹਾਂ ਅਸੀਂ ਨਾਲ ਦੀ ਨਾਲ ਰਵਾਨਗੀ ਪਾ ਲੈਣੀ ਆ।
ਹੂੰ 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 ਜੀ।
ਹੁਣ ਜਦੋਂ ਆਪਾਂ ਜੁੜ ਰਹੇ ਸੀਗੇ ਔਨ ਏਅਰ ਆ ਰਹੇ ਸੀਗੇ, ਤਾਂ ਉਸ ਵੇਲੇ ਇਹ ਖਬਰ ਆ ਰਹੀ ਸੀਗੀ ਕਿ ਇਹਨਾਂ ਦਾ ਕਾਫਲਾ ਉੱਥੋਂ ਗਾਰਦ ਸਮੇਤ ਨਿਕਲ ਗਿਆ, ਯਾਨੀ ਡਿਬਰੂਗੜ੍ਹ ਜੇਲ੍ਹ ਵਾਸਤੇ ਵਾਪਸੀ ਜਿਹੜੀ ਹੈ ਉਹ ਅੱਜ ਹੋ ਵੀ ਗਈ ਆ।
ਜੀ, ਰਵਾਨਾ ਹੋ ਗਿਆ। ਹੂੰ
ਵੇਖਣ ਵਾਲੀ ਗੱਲ ਇਹ ਆ ਕਿ ਮਤਲਬ ਜੋ ਹੁਣ ਆਪਾਂ ਦੇਖ ਸਕਦੇ ਹਾਂ ਕਿ ਇੰਨੀ ਸਿਕਿਉਰਿਟੀ ਟਾਈਟ ਸੀਗੀ ਜਿਹੜੀ, ਉਹਦੇ ਬਾਵਜੂਦ ਕਹਿ ਲਓ ਕਿ ਇੱਕ ਮੈਸੇਜ ਜਿਹੜਾ ਹੈ ਉਹ ਆ ਹੀ ਗਿਆ।
ਹੂੰ ਹੂੰ
ਮੈਸੇਜ ਇਹ ਆ ਗਿਆ ਕਿ ਉਹਨਾਂ ਦੇ ਪਿਤਾ ਸਰਦਾਰ ਤਰਸੇਮ ਸਿੰਘ ਨੇ ਦੱਸਿਆ ਕਿ ਬਈ ਚੜ੍ਹਦੀ ਕਲਾ 'ਚ ਤੇ ਬਾਕੀ ਜਿਹੜੀ ਰਾਜਨੀਤੀ ਦਾ, ਮਤਲਬ ਕਿ ਜ਼ਿਮਨੀ ਚੋਣਾਂ ਨੂੰ ਲੈ ਕੇ ਜਾਂ ਦੂਜੀਆਂ ਤੀਜੀਆਂ ਗੱਲਾਂ, ਕਿ ਉਹਦੇ ਤੇ ਵੀ ਬਹੁਤ ਜਲਦੀ ਫੈਸਲਾ ਆ ਜਾਏਗਾ।
ਜੀ ਜੀ ਹੂੰ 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 ਬਿਲਕੁਲ ਜੀ।
ਵੀ ਸੱਦ ਲਿਆ ਗਿਆ ਸਾਨੂੰ ਕਿ ਤੁਸੀਂ ਡਿਬਰੂਗੜ੍ਹ ਆ ਜਾਓ, ਉਸ ਤੋਂ ਬਾਅਦ ਆਪਾਂ ਸਲਾਹ ਮਸ਼ਵਰਾ ਕਰਦੇ ਹਾਂ।
ਹੂੰ
ਉਹਨਾਂ ਦੇ ਵਕੀਲ ਨੇ ਵੀ ਇੱਕ ਗੱਲ ਕਹੀ ਆ, ਇਮਾਨ ਸਿੰਘ ਖਾਰਾ, ਜਿਹੜੇ ਉਹਨਾਂ ਦੇ ਮਤਲਬ ਕਿ ਲੀਗਲ ਟੀਮ ਦੇ ਵਿੱਚੋਂ ਇੱਕ ਨੇ, ਉਹਨਾਂ ਨੇ ਕਿਹਾ ਕਿ ਦੇਖੋ ਜੀ, ਗੱਲ ਇਹ ਕਿ ਕੁਝ ਦਿਨ ਪਹਿਲਾਂ ਮੇਰੀ ਗੱਲਬਾਤ ਅੰਮ੍ਰਿਤਪਾਲ ਸਿੰਘ ਹੋਰਾਂ ਨਾਲ ਹੁੰਦੀ ਆ।
ਹੂੰ ਹੂੰ
ਅੰਮ੍ਰਿਤਪਾਲ ਸਿੰਘ ਦਾ ਜਿਹੜਾ ਏਜੰਡਾ ਸਪਸ਼ਟ ਆ ਕਿ ਅਸੀਂ ਪੰਜਾਬ ਦੇ ਡਿਵੈਲਪਮੈਂਟ ਵਾਸਤੇ ਕੰਮ ਕਰਨਾ, ਡੀ ਐਡਿਕਸ਼ਨ ਵਾਸਤੇ, ਯਾਨੀ ਜੋ ਡਰੱਗ ਅਬਿਊਜ਼ਿੰਗ ਆ, ਕਿ ਇਹਦੇ ਵਾਸਤੇ ਕੰਮ ਕਰਾਂਗੇ, ਪਾਰਲੀਮੈਂਟ 'ਚ ਜਿਹੜੀਆਂ ਗੱਲਾਂ ਰੱਖਣ ਵਾਲੀਆਂ ਰੱਖਾਂਗੇ।
ਹੂੰ ਜੀ ਜੀ ਨਸ਼ਾ ਬਿਲਕੁਲ ਛੁਡਾਉਣ ਵਾਸਤੇ। ਹੂੰ ਜੀ।
ਮਤਲਬ ਕਿ ਇੱਕ ਸੰਦੇਸ਼ ਵੀ ਦਿੱਤਾ ਜਾ ਰਿਹਾ ਕਿ ਜਿਸ ਗੱਲ ਤੋਂ ਥੋੜਾ ਕਿਤੇ ਨਾ ਕਿਤੇ ਕਹਿ ਲਓ ਕਿ ਇੱਕ ਵਰਗ ਚਿੰਤਤ ਵੀ ਆ ਕਿ ਗਾਂਹ ਦੀ ਰਾਜਨੀਤੀ ਜਾਂ ਗਾਂਹ ਪੰਜਾਬ ਹੈ ਜਿਹੜਾ, ਉਹਦਾ ਭਵਿੱਖ ਕਿਹੋ ਜਿਹਾ ਹੋਵੇਗਾ।
ਹੂੰ ਹੂੰ ਬਿਲਕੁਲ ਬਿਲਕੁਲ।
ਮੈਸੇਜ ਹੁਣ ਤੱਕ ਇਹ ਦੇਣ ਦਾ ਯਤਨ ਕੀਤਾ ਜਾ ਰਿਹਾ ਕਿ ਬਾਕੀ ਗੱਲਾਂ ਹੁਣ ਬਾਅਦ ਦੇ ਵਿੱਚ ਆ, ਕਿ ਪੰਜਾਬ ਬਾਰੇ ਸੋਚਾਂਗੇ।
ਹੂੰ ਜੀ ਬਿਲਕੁਲ ਬਿਲਕੁਲ, ਵੀ ਪੰਜਾਬ ਦੇ ਮੁੱਦਿਆਂ ਤੇ ਗੱਲ।
ਤੇ ਇਹ ਇੱਕ ਮੈਸੇਜ ਮਤਲਬ ਕਿ ਓਵਰਆਲ ਜੇ ਤੁਸੀਂ ਇਹਨੂੰ ਕਹਿ ਲਓ ਕਿ ਸਾਰੀ ਇਸ ਜਿੰਨੀ ਵੀ ਅੱਜ ਦੀ ਕਵਾਇਦ ਹੈ, ਕੁਵਤ ਹੈ, ਜੇ ਇਹਦਾ ਵਨ ਲਾਈਨਰ ਇੱਕ ਨਿਚੋੜ ਕੱਢਣਾ ਹੋਵੇ, ਨਿਚੋੜ ਇਹੋ ਹੀ ਨਿਕਲਦਾ ਹੈ ਕਿ ਇੱਕ ਤੇ ਇਹ ਆ ਕਿ ਜੋ ਪੰਜਾਬ ਦੀ ਪੋਲਿਟਿਕਸ ਆ ਉਹਦੇ ਵਿੱਚ ਅੰਮ੍ਰਿਤਪਾਲ ਸਿੰਘ MP ਬਣ ਕੇ ਖਲੋਣ ਵਾਲੇ ਨਹੀਂ ਹੈ, ਨੰਬਰ 1, ਜਿੰਨਾ ਕੁ ਮੈਂ ਅੰਦਾਜ਼ਾ ਲਾਇਆ, ਜਿੰਨਾ ਕੁ ਮੈਸੇਜ ਬਾਹਰ ਆ ਰਿਹਾ।
ਜੀ ਹੂੰ ਹੂੰ ਜੀ ਜੀ ਹੂੰ
ਦੂਜੀ ਚੀਜ਼ ਕਿ ਸ਼ਾਇਦ ਏਜੰਡੇ 'ਚ ਤਬਦੀਲੀ ਜਿਹੜੀ ਹੈ ਥੋੜੀ ਕੀਤੀ ਜਾਏਗੀ।
ਹੂੰ
ਜਿਵੇਂ ਹਾਰਡਕੋਰ ਏਜੰਡਾ ਹੁੰਦਾ ਇੱਕ, ਜਿਵੇਂ ਮਤਲਬ ਕਿ ਆਪਾਂ ਦੇਖ ਲੈਂਦੇ ਆ ਕੁਝ ਹਿੰਦੂਤਵੀ ਜਥੇਬੰਦੀਆਂ ਨੇ, ਉਹਨਾਂ ਦਾ ਇੱਕੋ ਨਿਸ਼ਾਨਾ ਕਿ ਹਿੰਦੂ ਰਾਸ਼ਟਰ, ਤਾਂ ਉਸੇ ਆਧਾਰ ਤੇ ਉਹਨਾਂ ਦੀ ਪੋਲਿਟਿਕਸ ਵੀ ਜਿਹੜੀ ਆ ਉਹ ਚੱਲਦੀ ਹੈ।
ਜੀ ਹੂੰ ਜੀ ਜੀ ਬਿਲਕੁਲ ਬਿਲਕੁਲ ਬਿਲਕੁਲ।
ਇਸੇ ਤਰ੍ਹਾਂ ਹੁਣ ਜਿਵੇਂ ਕਹਿ ਲਈਏ ਕਿ ਇਹਨਾਂ ਦਾ ਵੀ ਇੱਕ ਕਹਿ ਲਓ ਜੋ ਰਾਜਨੀਤੀ ਦਾ ਜਾਂ ਹੁਣ ਤੱਕ ਦਾ ਜੋ ਸਮਾਜਿਕ ਜੀਵਨ ਆ, ਉਹਦਾ ਇੱਕ ਕੋਰ ਪਿੱਲਰ ਜਿਹੜਾ ਹੈ ਉਹ ਖਾਲਿਸਤਾਨ ਦਾ ਮੁੱਦਾ।
ਹੂੰ ਜੀ
ਪਰ ਹੁਣ ਚੀਜ਼ਾਂ ਦੂਸਰੇ ਪਾਸੇ ਵੀ ਸੂਖਮ ਜੀ ਵੇਖੋ ਨਾ, ਥੋੜਾ ਅੱਗੇ ਵੀ ਆਪਾਂ ਤਫਸੀਲ ਨਾਲ ਗੱਲ ਕੀਤੀ ਸੀ ਕਿ ਇਹਨਾਂ ਨੇ ਕਾਨੂੰਨਾਂ 'ਚ ਬਦਲਾਅ ਕਰ ਦਿੱਤਾ ਹੈ, ਕਾਨੂੰਨਾਂ 'ਚ ਬਹੁਤ ਵੱਡਾ ਬਦਲਾਅ ਕਰ ਦਿੱਤਾ ਹੈ।
ਜੀ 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 ਹੂੰ ਹੂੰ
ਹੁਣ ਦੁਬਾਰਾ ਤੋਂ ਇਸ ਚੀਜ਼ ਦੀ ਵੀ ਸਮੀਖਿਆ ਕਰਨੀ ਪਵੇਗੀ ਕਿ ਬੇਸ਼ੱਕ NSA ਜਿਹੜਾ ਹੋ ਸਕਦਾ ਕਿ ਆ ਜਿਹੜਾ ਹੁਣ ਇੱਕ ਵਾਰੀ ਤੇ ਐਕਸਟੈਂਡ ਹੋਇਆ, ਅੱਗੇ ਜਾ ਕੇ ਐਕਸਟੈਂਡ ਨਾ ਹੋਵੇ।
ਹੂੰ ਜੀ
ਉਸ ਤੋਂ ਬਾਅਦ ਜਦੋਂ ਐਕਸਟੈਂਸ਼ਨ ਨਾ ਹੋਈ, ਹੋ ਸਕਦਾ ਕਿ ਰਿਹਾਈ ਹੋ ਜਾਵੇ, ਪਰ ਉਹ ਤੋਂ ਬਾਅਦ ਕਿਸ ਤਰੀਕੇ ਨਾਲ ਚੱਲਿਆ ਜਾਵੇ ਕਿ ਬਈ ਉਧਰੋਂ ਵੀ ਬਚਿਆ ਜਾਵੇ ਤੇ ਇਧਰੋਂ ਵੀ ਰਾਜਨੀਤਿਕ ਤੌਰ ਤੇ ਆਪਣੇ ਆਪ ਨੂੰ ਮਜ਼ਬੂਤ ਕੀਤਾ ਜਾਵੇ।
ਜੀ ਜੀ। ਹੂੰ ਹੂੰ ਗੱਲ ਵੀ ਰੱਖੀ ਜਾ ਸਕੇ। ਜੀ।
ਸੋ ਐਸਾ ਮੈਨੂੰ ਲੱਗਿਆ, ਜਿੰਨਾ ਕੁ ਮੈਂ ਉਹ ਸਾਰੀਆਂ ਗੱਲਾਂ ਬਾਤਾਂ ਸੁਣੀਆਂ, ਮੈਂ ਵੀ ਤੁਹਾਡੇ ਵਾਂਗੂ ਜਾਂ ਦੂਜਿਆਂ ਵਾਂਗੂ ਅੱਜ ਸਵੇਰ ਤੋਂ ਇਸੇ ਖਬਰ ਤੇ ਧਿਆਨ ਦੇ ਕੇ ਬੈਠਾ ਸਾਂ, ਤਾਂ ਮੈਂ ਵਨ ਲਾਈਨਰ ਨਿਚੋੜ ਇਹੋ ਹੀ ਕੱਢਿਆ ਕਿ ਮੈਂਬਰ ਪਾਰਲੀਮੈਂਟ ਬਣਨ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਵਾਸਤੇ ਉਹ ਜਿਵੇਂ ਕਹਿੰਦੇ ਨੇ ਸਿਤਾਰੋਂ ਸੇ ਜਹਾਂ ਆਗੇ ਔਰ ਵੀ ਹੈ, ਤੇ ਗੱਲ ਇਹ ਆ ਕਿ ਇਹ ਅੱਗੇ ਵੀ ਨਿਰੰਤਰ ਚੱਲੇਗੀ।
ਹੂੰ। ਬਿਲਕੁਲ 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 ਜੀ। ਹੂੰ। ਜੀ ਜੀ, ਔਰ ਵੀ ਹੈ ਬਿਲਕੁਲ। ਸ਼ੁਰੂਆਤ ਹੋਈ ਹੈ, ਇਹਨੂੰ ਮੁੱਕਿਆ ਨਹੀਂ ਕੰਮ ਇੱਥੇ ਅਜੇ।
ਹਾਂਜੀ, ਇਹ ਗਤੀਸ਼ੀਲ ਰਹੇਗੀ ਪੋਲਿਟਿਕਸ। ਤੇ ਦੂਜਾ ਇਹ ਆ ਕਿ ਏਜੰਡਾ ਸ਼ਾਇਦ ਸਾਨੂੰ ਮਤਲਬ ਕਿ ਇਸ ਤਰ੍ਹਾਂ ਦਾ ਥੋੜਾ ਬਦਲਿਆ, ਥੋੜਾ ਉਹ ਨਹੀਂ ਹੈ ਕਿ ਮਤਲਬ ਕਿ ਜਿਹੜਾ ਚੱਕ ਦਿਓ ਥੱਲ ਦੇ ਵਾਲਾ, ਸ਼ਾਇਦ ਉਹਦੇ ਵਿੱਚ ਕੁਛ ਨਾ ਕੁਛ ਜਿਹੜਾ ਹੈ ਰਣਨੀਤਿਕ ਤੌਰ ਤੇ ਆਪਾਂ ਨੂੰ ਬਦਲਾਅ ਜਿਹੜਾ ਵੇਖਣ ਨੂੰ ਮਿਲ ਸਕਦਾ।
ਜੀ ਜੀ। ਹੂੰ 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 ਬਿਲਕੁਲ। ਜੀ ਜੀ ਜੀ।
ਤੇ ਵੈਸੇ ਵੀ ਮੈਂ ਜੇ ਵਿਅਕਤੀਗਤ ਨਜ਼ਰੀਏ ਤੋਂ ਮੈਂ ਗੱਲ ਕਹਾਂ, ਮੇਰਾ ਮੰਨਣਾ ਚਲੋ ਬੀਤੇ ਹੋਏ ਚ ਜੋ ਵੀ ਹੈ, ਪਰ ਕਿ ਕੋਈ ਕਿਸੇ ਦਾ ਏਜੰਡਾ ਸੈੱਟ ਨਹੀਂ ਕਰ ਸਕਦਾ, ਨਾ ਤੁਸੀਂ ਮੈਨੂੰ ਏਜੰਡਾ ਦੇ ਸਕਦੇ ਹੋ, ਥੋਪ ਸਕਦੇ ਹੋ, ਨਾ ਮੈਂ ਤੁਹਾਨੂੰ ਥੋਪ ਸਕਦਾ ਵਾਂ।
ਜੀ। ਬਿਲਕੁਲ। ਬਿਲਕੁਲ ਜੀ ਬਿਲਕੁਲ।
ਪਰ ਇੱਕ ਗੱਲ ਇਹ ਆ ਕਿ ਜੇ ਮੰਨ ਲਓ ਇਹ ਆਪਦਾ ਏਜੰਡਾ ਇਸ ਤਰ੍ਹਾਂ ਦਾ ਲੈ ਕੇ ਚੱਲਦੇ ਆ, ਪਿਛਲੀਆਂ ਗੱਲਾਂ ਨੂੰ ਛੱਡ ਦਿਓ, ਕਿ ਸਾਰੇ ਵਰਗਾਂ ਨੂੰ ਇਦਾਂ ਲੱਗਦਾ ਕਿ ਯਾਰ ਘੱਟੋ ਘੱਟ ਪੰਜਾਬ ਦੀ ਗੱਲ ਜਿਹੜੀ ਹੈ ਉਹ ਇਹ ਨੌਜਵਾਨ ਜਿਹੜੇ ਆ ਚਾਹੇ ਕਿਸੇ ਵੀ ਧਰਮ ਤੋਂ ਆਉਂਦੇ, ਗਾਂਹ ਜਾ ਕੇ ਕਰਦੇ ਆ।
ਹੂੰ। ਕਰ ਸਕਦੇ ਆ ਬਿਲਕੁਲ। ਹੂੰ।
ਇੱਕ ਇਨਸਿਕਿਉਰਿਟੀ ਜਿਹੜੀ ਹੁੰਦੀ ਇੱਕ ਦੂਜੇ ਤੋਂ ਵਿਚਾਰਧਾਰਕ ਤੌਰ ਤੇ ਜਾਂ ਕੱਟੜ ਜੋ ਵਿਚਾਰ ਹੁੰਦੇ ਉਹਨਾਂ ਤੋਂ, ਜੇ ਉਹ ਮਿਟ ਜਾਂਦੀ ਹੈ ਤਾਂ ਮੈਨੂੰ ਲੱਗਦਾ ਕਿ ਇਹ ਕਹਾਣੀ ਜਿਹੜੀ ਹੈ ਨਾ ਸਿਆਸੀ ਤੌਰ ਤੇ ਇਹ ਬਹੁਤ ਅੱਗੇ ਜਾ ਸਕਦੀ ਹੈ, ਕਿਉਂਕਿ ਯੂਥ ਖਾਸ ਤੌਰ ਤੇ ਜਾਂ ਵੋਟਰ ਆ ਜਿਹੜਾ ਮੈਚੁਰ ਵੋਟਰ ਵੀ, ਉਹ ਬਹੁਤ ਖਫਾ ਹੈ।
ਜੀ ਜੀ ਜੀ। ਬਿਲਕੁਲ ਬਿਲਕੁਲ। ਹੂੰ। ਜਾ ਸਕਦੀ, ਜਾ ਸਕਦੀ। ਜੀ। ਬਿਲਕੁਲ ਬਿਲਕੁਲ।
ਜਿਹੜੀ ਹੁਣ ਤੱਕ ਦੀ ਪਰਫਾਰਮੈਂਸ 10-20 ਸਾਲ ਦੀ ਪੰਜਾਬ ਦੇ ਲੀਡਰਸ਼ਿਪ, ਖਾਸ ਤੌਰ ਤੇ ਜੋ ਰੂਲਿੰਗ ਧਿਰਾਂ ਸੀ, ਜਦੋਂ ਉਹ ਕਿਤੇ ਨਾ ਕਿਤੇ ਬਿਲਕੁਲ ਨਾਕਸ ਰਹੀ ਹੈ, ਕੁਝ ਫੇਲੀਅਰਸ ਰਹੀਆਂ ਨੇ, ਤਾਂ ਉਹਦੇ ਚੱਲਦਿਆਂ ਉਹ ਚੀਜ਼ ਦਾ ਜਿਹੜਾ ਸਕੋਪ ਵੀ ਬਣਦਾ ਹੈ।
ਆਪਾਂ ਕੱਲ ਵੀ ਗੱਲ ਕਰ ਰਹੇ ਸੀ, ਅੱਕ ਜਾਂਦੇ ਨੇ ਵੋਟਰ ਵੀ, ਅੱਕ ਜਾਂਦੇ ਬਿਲਕੁਲ। ਹੂੰ।
ਜੀ
ਜੀ। ਮਿੰਟੂ ਜੀ, ਇੱਕ ਸਵਾਲ ਮੇਰਾ ਹੋਰ ਹੈ।
ਜੀ ਜੀ ਕਰ
ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਦਾ ਵੀ ਬਿਆਨ ਹੈ ਤੇ ਉਹਨਾਂ ਦੇ ਬਹੁਤ ਸਾਰੇ ਪ੍ਰਸ਼ੰਸਕ ਜਾਂ ਉਹਨਾਂ ਦੇ ਸਮਰਥਕ ਜਿਹੜੇ ਹੈ ਉਹ ਵੀ ਤੁਰੰਤ ਰਿਹਾਈ ਦਾ ਮੰਗ ਕਰ ਰਹੇ ਹੈ।
ਦੇਖੋ ਤੁਰੰਤ ਮੈਂ ਇੱਕ ਦੇਖੋ ਬਿਲਕੁਲ ਪੋਸੀਬਿਲਿਟੀ ਤਾਂ ਹਰੇਕ ਕੈਦੀ ਦੀ ਬਣੀ ਰਹਿੰਦੀ ਹੈ।
ਇਹ ਕੋਈ ਹੈ ਪੋਸੀਬਿਲਿਟੀ ਆਉਣ ਵਾਲੇ ਟਾਈਮ ਦੇ ਵਿੱਚ? ਜੀ।
ਜਿਹੜਾ ਕੈਦੀ ਜਦੋਂ ਤੱਕ ਸਾਹ ਲੈਂਦਾ ਹੈ ਨਾ, ਉਹਨੂੰ ਆਸ ਰਹਿੰਦੀ ਹੈ ਕਿ ਮੈਂ ਇੱਕ ਨਾ ਇੱਕ ਦਿਨ ਯਾਰ ਇਸ ਡਿਉੜੀ ਦੇ ਦਰਵਾਜ਼ੇ ਤੋਂ ਬਾਹਰ ਨਿਕਲੂੰਗਾ, ਖੁੱਲੀ ਹਵਾ 'ਚ ਜਾਂ ਪਰਿਵਾਰ 'ਚ ਜਾਊਂਗਾ।
ਹੂੰ। ਜੀ ਜੀ। ਹੂੰ ਹੂੰ ਬਿਲਕੁਲ।
ਹਰੇਕ ਨੂੰ ਆਸ ਰਹਿੰਦੀ ਹੈ, ਜਦ ਤੱਕ ਜਾਂ ਤਾਂ ਉੱਥੇ ਮਰ ਜਾਵੇ ਉਹ ਜਾਂ ਉਹਨੂੰ ਫਾਹੇ ਲਾ ਦੇਣ, ਨਹੀਂ ਤਾਂ ਜਿਉਂਦੇ ਜੀ ਇੱਕ ਆਸ ਜਿਹੜੀ ਉਹ ਬਣੀ ਰਹਿੰਦੀ ਹੈ
ਜੀ ਜੀ। ਜੀ। ਬਿਲਕੁਲ। ਇਹ ਤਾਂ ਜ਼ਿੰਦਗੀ ਦਾ ਹੀ ਫਲਸਫਾ ਹੀ ਇਹ ਹੈ ਜੀ, ਉਮੀਦਾਂ ਹਮੇਸ਼ਾ ਰਹਿੰਦੀਆਂ ਨੇ।
ਜੀ। ਉੱਥੇ ਕੈਦੀ ਆਸ ਨਾਲ ਹੀ ਦਿਨ ਕੱਟਦੇ ਆ। 20 ਸਾਲ ਦੀ ਸਜ਼ਾ ਜਾਂ ਉਮਰ ਕੈਦ ਬਹੁਤ ਲੰਬੀ ਹੁੰਦੀ ਆ, ਪਰ ਉਹ ਮਤਲਬ ਕਿ ਹਿੰਮਤ ਨਾਲ, ਦਿਨ ਨਾਲ, ਮਹੀਨਿਆਂ ਨਾਲ, ਹਫ਼ਤੇ ਨਾਲ, ਸਾਲ ਨਾਲ, ਇਦਾਂ ਆਸ ਨਾਲ ਹੀ ਨਿਕਲਦੇ ਜਾਂਦੇ, ਇੱਕ ਦੂਜੇ ਨੂੰ ਹੌਸਲਾ ਦੇ ਕੇ ਨਿਕਲਦੇ ਨੇ।
ਜੀ। ਹੂੰ ਹੂੰ। ਲੰਘਦਾ ਸਮਾਂ। ਹੂੰ ਹੂੰ ਹੂੰ।
ਆਸ ਘਰਦਿਆਂ ਨੂੰ ਵੀ ਹੁੰਦੀ ਹੈ ਕਿ ਅੱਜ ਨਹੀਂ ਕੱਲ੍ਹ ਆ ਜਾਣਗੇ।
ਜੀ। ਹੂੰ ਬਿਲਕੁਲ।
ਕਿਹੜੀ ਮਾਂ ਆ ਜਿਹੜੀ ਕਹੂਗੀ ਕਿ ਮੇਰਾ ਪੁੱਤ ਜੇਲ੍ਹ ਚੋਂ ਬਾਹਰ ਨਾ ਆਵੇ? ਸੋ ਉਹਨਾਂ ਦੀ ਪਰ ਥੋੜਾ ਅਧੂਰਾ ਗਿਆਨ ਹੈ।
ਬਿਲਕੁਲ।
ਜਿੱਦਾਂ ਇੱਕ ਭਾਈ ਸਾਹਿਬ ਬੋਲ ਰਹੇ ਸੀਗੇ, ਮਤਲਬ ਕਿ ਸ਼ਾਇਦ ਜੱਲੂਪੁਰ ਤੋਂ ਬੋਲ ਰਹੇ ਸੀਗੇ, ਤਾਂ ਉਹ ਭਾਈ ਸਾਹਿਬ ਕਹਿ ਰਹੇ ਸੀਗੇ ਕਿ ਜੀ ਜਿਹੜਾ ਮੈਂਬਰ ਪਾਰਲੀਮੈਂਟ ਚੁਣਿਆ ਜਾਂਦਾ ਉਹਨੂੰ ਛੱਡਣਾ ਹੁੰਦਾ। ਐਸਾ ਨਹੀਂ ਹੈ ਭਾਈ ਸਾਹਿਬ, ਅਸੀਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਸੀਗਾ ਕਿ ਕਾਨੂੰਨਨ ਐਸਾ ਨਹੀਂ ਹੈ।
ਨਹੀਂ ਹੈ, ਇਹ ਪਹਿਲਾਂ ਵੀ ਹੋ ਚੁੱਕੀ ਗੱਲ ਜੀ। ਹੂੰ
ਹਾਂ, ਰਿਹਾਈ ਹੋ ਸਕਦੀ ਹੈ, ਜਿਵੇਂ ਤੁਹਾਨੂੰ ਅੱਗੇ ਦੱਸਿਆ ਸੀਗਾ ਕਿ ਓਥ ਹੋਏਗੀ ਹੋਏਗੀ, ਉਸੇ ਤਰ੍ਹਾਂ ਮੈਂ ਕਹਿੰਦਾ ਕਿ ਰਿਹਾਈ ਨੇੜਲੇ ਭਵਿੱਖ 'ਚ ਹੋ ਸਕਦੀ ਆ, ਹੋ ਸਕਦੀ ਆ, ਹਾਂਜੀ।
ਹੂੰ ਜੀ, ਸਕਦੀ ਹੈ।
ਤੇ ਇਹਦੇ 'ਚ ਇੱਕ ਚੀਜ਼ ਹੋਰ ਵੀ ਵੇਖਣੀ ਪਵੇਗੀ, ਕਿਉਂਕਿ ਜਿਹੜਾ ਉੱਥੇ ਬਈ ਡਿਬਰੂਗੜ੍ਹ ਦੇ ਵਿੱਚ ਇਹਨਾਂ ਤੋਂ ਸਾਜੋ ਸਮਾਨ ਬਰਾਮਦ ਹੋਣ ਦਾ ਦਾਅਵਾ ਕੀਤਾ ਗਿਆ, ਉਸ ਕੇਸ ਦੇ ਵਿੱਚ ਜਿਹੜਾ ਜੇਲ੍ਹ ਸੁਪਰੀਡੈਂਟ ਸੀਗਾ ਉਹਦੇ ਤੇ ਸ਼ਾਇਦ ਪਰਚਾ ਹੋਇਆ ਤੇ ਧਾਰਾ ਵੀ ਜਿਹੜੀ ਆ ਮੈਨੂੰ ਲੱਗਦਾ ਕਿ UAPA ਲਾਈ ਗਈ ਆ।
ਹੂੰ ਜੀ ਜੀ ਜੀ। ਹੂੰ ਹੂੰ ਹੂੰ
ਹਾਲਾਂਕਿ ਕਨਫਰਮ ਕਰਨਾ ਪਵੇਗਾ ਕੋਈ ਡਾਕੂਮੈਂਟ, ਮੇਰੇ ਕੋਲ ਡਾਕੂਮੈਂਟ ਦਾ ਇੱਕ ਹਿੱਸਾ ਪਹੁੰਚਿਆ ਸੀਗਾ ਕਿਸੇ ਦੇ ਥਰੂ, ਜ਼ਿਆਦਾ ਮੈਂ ਰਿਵੀਲ ਨਹੀਂ ਕਰ ਸਕਦਾ ਸੋਰਸ, ਤਾਂ ਉਹਦੇ ਵਿੱਚ UAPA ਲੱਗੀ ਦਿਖਾਈ ਦਿੰਦੀ ਹੈ।
ਹੂੰ
ਕੀ ਉਸ ਕੇਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ UAPA ਨਹੀਂ ਲੱਗੀ?
ਹੂੰ
ਜੇ ਉਸ ਕੇਸ ਦੇ ਵਿੱਚ ਜੇਲ੍ਹ ਸੁਪਰੀਡੈਂਟ ਤੇ ਲੱਗੀ ਆ ਤੇ ਜਿਨ੍ਹਾਂ ਤੋਂ ਸਮਾਨ ਬਰਾਮਦ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਹੈ ਉਹਨਾਂ ਤੇ ਨਹੀਂ ਲੱਗੀ, ਤਾਂ ਇਹ ਬਹੁਤ ਵੱਡੀ ਗੱਲ ਹੈ, ਤੇ ਜੇ ਲੱਗੀ ਹੈ ਇਹ ਉਸ ਤੋਂ ਵੀ ਵੱਡੀ ਗੱਲ ਹੈ।
ਜੀ, ਹੂੰ ਹੂੰ ਜੀ।
ਇਹ ਇਸ ਚੀਜ਼ ਤੇ ਵੀ ਕਿਤੇ ਨਾ ਕਿਤੇ ਨਿਰਭਰ ਕਰਦਾ, ਕਿਉਂਕਿ ਉਹ FIR ਨਾ ਤੁਹਾਨੂੰ ਆਨਲਾਈਨ ਮਿਲੇਗੀ ਨਾ ਡਾਕੂਮੈਂਟ ਮਿਲਦੇ ਆ।
ਹੂੰ
ਮੈਨੂੰ ਡਾਕੂਮੈਂਟ ਦਾ ਇੱਕ ਹਿੱਸਾ ਕੋਰਟ ਦੇ ਵਿੱਚੋਂ ਮਤਲਬ ਕਿ ਮਿਲਿਆ, ਐਕਸੈਸ ਹੋਇਆ, ਜਿਹਦੇ 'ਚ ਕਿਤੇ ਨਾ ਕਿਤੇ ਉਹ ਦਿਖਾਈ ਦਿੰਦਾ ਹੈ ਜੀ।
ਜੀ। ਹੂੰ ਹੂੰ ਜੀ।